ਹਾਂਜੀ, ਸਲਾਮ ਅਲੈਕੁਮ ਸਾਰਿਆਂ ਨੂੰ। ਬਾਈ, ਮੁਸਲਮਾਨ ਹੋਣ ਦੇ ਨਾਤੇ ਵੀਡੀਓ ਸਾਰੀ ਦੇਖਿਓ last tak. ਆਪਣੇ ਮਲੇਰਕੋਟਲੇ ਸ਼ਹਿਰ ਵਿੱਚ ਇੱਕ masjid ਦਾ ਕੰਮ ਅਧੂਰਾ ਪਿਆ। ਬਾਈ, last tak ਦੇਖਿਓ ਵੀਡੀਓ ਤਾਂ ਕਿ ਤੁਹਾਨੂੰ ਸਾਰੀ ਸਮਝ ਆ ਸਕੇ।
ਹਾਂਜੀ ਬਾਈ ਜੀ, ਆਹ masjid ਦੀ ਅੰਦਰਲੀ ਸਾਈਡ ਆ। ਆਹ ਦੇਖੋ, masjid ਦਾ ਕੰਮ ਸਾਰਾ ਅਧੂਰਾ ਪਿਆ। masjid ਨੂੰ ਇੰਨੀ ਆਮਦਨੀ ਹੈ ਨਹੀਂ ਕਿ masjid ਦਾ ਕੰਮ ਕਰਾ ਸਕਣ। ਮੇਰਾ ਭਾਈ, ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ help ਕਰੋ ਯਾਰ, ਬੂੰਦ ਬੂੰਦ ਨਾਲ ਖੂਹ ਭਰਦਾ। ਆਪਣਾ ਸ਼ਹਿਰ ਇੰਨਾ ਬੜਾ malerkotla. ਆਹ ਦੇਖੋ ਬਾਈ, ਤੁਹਾਨੂੰ ਆਪਾਂ masjid ਦੀ ਬਾਹਰਲੀ ਸਾਈਡ ਵੀ ਦਿਖਾਉਣੇ ਆ। ਆਹ ਦੇਖੋ, ਇੱਥੇ ਸਿਰਫ ਸੀਮਿੰਟ ਦੀਆਂ ਬੋਰੀਆਂ ਇੱਕ ਦੋ ਪਈਆਂ ਨੇ। ਆਪਾਂ ਜਦ ਬਾਹਰਲੀ ਸਾਈਡ ਜਾਂਦੇ ਹਾਂ, ਸਾਰਾ ਕੰਮ ਅਧੂਰਾ ਪਿਆ। ਕੋਈ ਸਪੋਰਟ ਹੈ ਨਹੀਂ ਕਿਸੇ ਦੀ ਵੀ, ਵੀ ਕੋਈ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਵੀ ਅਸੀਂ ਹੈਗੇ, ਤੁਸੀਂ ਟੈਨਸ਼ਨ ਨਾ ਲਓ। ਆਹ ਦੇਖੋ ਬਾਈ, masjid ਦੇ ਆਪਾਂ ਬਾਹਰਲੀ ਸਾਈਡ ਆ ਗਏ। ਇਹ masjid ਹੈਗੀ ਚਾਂਦ ਕਲੋਨੀ ਵਿੱਚ। masjid ਦਾ ਨਾਮ ਆ ਸਿਦੀਕੀ masjid। ਆਪਣੇ ਜਿਹੜਾ ਰਾਏਕੋਟ ਵਾਲਾ ਪੁਲ ਉਤਰਦਾ, ਉਹਦੇ ਨਾਲ ਹੀ ਮਹੱਲਾ ਜਾਂਦਾ, ਬਿਲਕੁਲ ਅੱਗੇ ਜਾ ਕੇ ਸਿਦੀਕੀ masjid ਆ ਬਾਈ। ਆਹ ਦੇਖੋ ਬਾਈ, masjid ਦੀ ਤੁਹਾਨੂੰ ਆਪਾਂ ਅੰਦਰਲੀ ਸਾਈਡ ਵੀ ਦਿਖਾਣੇ ਆ। ਆਹ ਦੇਖੋ, masjid ਦੀਆਂ ਪੌੜੀਆਂ ਨੇ, ਦੇਖੋ ਕਿਵੇਂ ਟੁੱਟੀਆਂ ਫੁੱਟੀਆਂ ਪਈਆਂ ਨੇ ਸਾਰੀਆਂ। ਆਪਾਂ ਤੁਹਾਨੂੰ ਉੱਪਰ ਜਾ ਕੇ ਵੀ ਦਿਖਾਉਣੇ ਆ ਸਾਰਾ masjid ਦਾ ਹਾਲ। ਆਹ ਬਾਈ, ਉੱਪਰ ਆ ਗਏ ਆਪਾਂ masjid ਦੇ। ਦੇਖੋ, masjid ਦਾ ਜਿਹੜਾ ਕੰਮ ਅਧੂਰਾ ਪਿਆ। ਬਾਈ, ਆਹ ਦੇਖੋ, ਕੁਛ ਕੰਮ ਚੱਲਦਾ, ਕੁਛ ਕੰਮ ਅਧੂਰਾ ਪਿਆ ਹੈ। ਪੈਸਿਆਂ ਦੀ ਦਿੱਕਤ ਆ, ਇਸ ਕਰਕੇ ਕੰਮ ਅੱਧ ਵਿਚਾਲੇ ਰਹਿ ਜਾਂਦਾ। ਬਾਈ, ਕੋਈ ਫਰੋਡ ਵਾਲਾ ਕੰਮ ਨਹੀਂ ਹੈਗਾ। ਮੇਰਾ ਕੋਈ ਵੀ ਭੈਣ ਭਾਈ ਡਾਇਰੈਕਟ ਉਰੇ ਆ ਕੇ help ਕਰ ਸਕਦਾ। ਬਾਈ, ਆਹ ਤੁਸੀਂ ਦੇਖੋ, ਉਰੇ ਲੇਬਰ ਦਾ ਕੋਈ ਖਾਸ ਪ੍ਰਬੰਧ ਨਹੀਂ ਹੈਗਾ ਇੰਨਾ, ਜਿਹੜਾ masjid ਦਾ ਕੰਮ ਆ ਜਲਦੀ ਤੋਂ ਜਲਦੀ ਹੋ ਸਕੇ, ਪੈਸਿਆਂ ਦੀ ਦਿੱਕਤ ਕਰਕੇ। ਬਾਈ, masjid ਦੇ ਜਿਹੜੇ ਜ਼ਿੰਮੇਵਾਰ ਬੰਦੇ ਨੇ, ਆਪਾਂ ਉਹਦੇ ਨਾਲ ਗੱਲ ਕਰਦੇ ਹਾਂ, ਦੇਖਦੇ ਹਾਂ ਉਹ ਬਾਈ ਕੀ ਕਹਿੰਦੇ ਨੇ।
ਹਾਂਜੀ ਬਾਈ ਜੀ, ਦੱਸੋ ਆਪਣਾ ਕੀ ਪ੍ਰੋਬਲਮ ਆ masjid ਬਾਰੇ?
masjid ਦੀ ਕੋਈ ਆਮਦਨ ਨਹੀਂ ਹੈ, ਇਸ ਕਰਕੇ masjid ਦਾ ਕੰਮ ਚੱਲ ਰਿਹਾ ਹੈ। ਸਾਰੇ ਭਾਈਆਂ ਨੂੰ ਇਹਦੀ ਅਰਜ਼ ਹੈ ਕਿ ਵੱਧ ਤੋਂ ਵੱਧ ਇਮਦਾਦ ਕਰੀ ਜਾਵੇ ਤਾਂ ਕਿ masjid ਦਾ ਕੰਮ ਹੋ ਜਾਵੇ।
ਹਾਂਜੀ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਦੇਖੋ ਬਾਈ, ਤੁਹਾਨੂੰ ਬਾਕੀ masjid ਦਾ ਸਕੈਨਰ ਵੀ ਦਿਖਾ ਰਹੇ ਹਾਂ। ਇਹ ਬਾਈ ਕੋਈ ਫਰੋਡ ਵਾਲਾ ਕੰਮ ਨਹੀਂ। ਮੇਰਾ ਬਾਈ ਉਰੇ ਡਾਇਰੈਕਟ ਆ ਕੇ ਵੀ ਕਰ ਸਕਦੇ ਨੇ।